ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਪ੍ਰੋਗਰਾਮ ਤੇ ਪਹੁੰਚੇ ਹੋ, ਕਿੱਦਾਂ ਦਾ ਪ੍ਰੋਗਰਾਮ ਰਿਹਾ ਔਰ ਆਡੀਅੰਸ ਦਾ ਰਿਸਪੌਂਸ ਕੀ ਸੀ?
ਬਹੁਤ ਵਧੀਆ ਮੇਲਾ ਜੀ, ਇਹ ਪੰਜਾਬ ਦੇ ਸ਼ਾਨ ਹੈ ਮੇਲੇ। ਇੱਥੇ ਮੇਲੇ ਲੱਗਦੇ ਰਹਿਣੇ ਚਾਹੀਦੇ ਆ। ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ। ਅੱਜ ਕੱਲ੍ਹ ਪੰਜਾਬ ਦੇ ਹਾਲਾਤ ਵੈਸੇ ਬਹੁਤ ਮਾੜੇ ਆ, ਤੁਹਾਨੂੰ ਪਤਾ ਹੀ ਹੈ, ਪਰ ਫਿਰ ਵੀ ਜਿਹੜੇ ਸਾਡੇ ਪੁਰਾਣੇ ਮੇਲੇ ਤੁਰੇ ਆਉਂਦੇ ਆ, ਕਿਉਂਕਿ ਅਸੀਂ ਤਾਂ ਇੱਥੋਂ ਹੀ ਕੰਮ ਕਰਕੇ, ਇੱਥੋਂ ਹੀ ਕਮਾਈ ਕਰਕੇ ਫਿਰ ਅੱਗੇ ਜਿਹੜਾ ਜੇ ਪੁੰਨਦਾਨ ਵੀ ਕਰਾਂਗੇ ਤਾਂ ਫਿਰ ਹੈ ਨਾ, ਸਾਡਾ ਤਾਂ ਜਰੀਆ ਇਹੀ ਹੈ। ਇਸ ਕਰਕੇ ਮੇਲੇ ਲਾਉਣੇ ਪੈਂਦੇ ਆ। ਬਹੁਤ ਲੋਕਾਂ ਨੇ ਇੰਜੋਏ ਕੀਤਾ ਔਰ ਕੁਝ ਸਮੇਂ ਲਈ ਲੋਕ ਆਪਣਾ ਦੁੱਖ ਭੁੱਲ ਜਾਂਦੇ ਆ। ਅਸੀਂ ਹੁਣ ਅੱਗੇ ਜਾ ਰਹੇ ਹਾਂ ਫਿਰੋਜ਼ਪੁਰ, ਹੜ੍ਹ ਪੀੜਤਾਂ ਦੀ ਸਪੈਸ਼ਲ ਮਦਦ ਲਈ ਉੱਥੇ ਕੈਂਪ ਲੱਗਿਆ ਹੋਇਆ। ਬਾਈ ਗੁਰਨਾਮ ਗਾਮਾ ਸਿੱਧੂ ਹੋਰੇ, ਉਹਨਾਂ ਨੇ ਲਾਇਆ ਹੋਇਆ ਇੱਕ ਹਜ਼ਾਰਾ ਸਿੰਘ ਵਾਲੇ 'ਚ, ਉਹਦੇ 'ਚ ਅਸੀਂ ਜਾ ਰਹੇ ਹਾਂ, ਸਾਰਾ ਗਰੁੱਪ ਹੀ ਸਾਡਾ ਜਾ ਰਿਹਾ ਤੇ ਅਸੀਂ ਆਪਣੇ ਵੱਲੋਂ ਜੋ ਤਿਲ ਫੁੱਲ ਹੈ ਉਹ ਭੇਟ ਕਰਕੇ ਆਵਾਂਗੇ।
ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਹੈ ਉਹ ਅਲੋਪ ਹੁੰਦੇ ਜਾ ਰਹੇ ਆ, ਕਿਵੇਂ ਵੇਖਦੇ ਹੋ?
ਐਕਚੁਅਲੀ ਲੋਕ ਬਾਈ ਜੀ ਦੁਖੀ ਬਹੁਤ ਨੇ ਨਾ, ਕਿ ਖੁਸ਼ੀਆਂ ਨਾਲ ਸੰਬੰਧ ਆ। ਅੱਜ ਕੱਲ੍ਹ ਸਾਰਿਆਂ ਦੇ ਬੱਚੇ ਬਾਹਰ ਗਏ ਹੋਏ ਨੇ, ਹਰ ਕੋਈ ਬੰਦਾ ਤਕਰੀਬਨ ਕੋਈ ਨਾ ਕੋਈ ਮਾਨਸਿਕ ਪੀੜਾ ਦੇ ਨਾਲ ਬੰਦਾ ਪੀੜਤ ਹੈ। ਤੇ ਮੇਲੇ ਤਾਂ ਹੀ ਚੰਗੇ ਲੱਗਦੇ ਜੇ ਬੰਦਾ ਅੰਦਰੋਂ ਖੁਸ਼ ਹੋਊਗਾ ਨਾ। ਇੱਕ ਅੱਜ ਕੱਲ੍ਹ ਸਿਸਟਮ ਇਹ ਹੈ ਵੀ ਚੰਗੇ ਗਾਣੇ ਨਹੀਂ ਆਉਂਦੇਗੇ, ਸੰਗੀਤ ਚੰਗਾ ਨਹੀਂ ਰਹਿ ਗਿਆ, ਲੋਕਾਂ ਦੀ ਭੁੱਖ ਜਿਹੀ ਮਰੀ ਹੋਈ ਹੈ। ਤੇ ਇਸ ਕਰਕੇ ਅਸੀਂ ਤਾਂ ਕਹਿੰਦੇ ਪੁਰਾਣਾ ਵੇਲਾ ਆਵੇ, ਲੋਕ ਸੁਣਨ ਫੇਰ ਮੇਲੇ ਨੂੰ। ਸ਼ੋਰ ਸ਼ਰਾਬਾ ਜ਼ਿਆਦਾ ਵੱਧ ਗਿਆ, ਸਾਊਂਡਾਂ ਵੱਡੀਆਂ ਆ ਗਈਆਂ, ਇਸ ਕਰਕੇ ਕਈ ਚੀਜ਼ਾਂ ਨਾਲ ਲੋਕ ਦੂਰ ਹੋ ਗਏ ਨੇ।
ਜੀ, ਅੱਜ ਦੇ ਮੇਲੇ ਨੂੰ ਵੇਖਦੇ ਹੋਏ, ਅੱਜ ਦੇ ਸਮੇਂ ਨੂੰ ਵੇਖਦੇ ਹੋਏ ਸੰਗਤਾਂ ਨੂੰ, ਵੀਡੀਓ ਵੇਖਣ ਵਾਲਿਆਂ ਨੂੰ ਕੋਈ ਸੰਦੇਸ਼ ਦੇਣਾ ਚਾਹੋ?
ਬਸ ਇਹ ਜੀ, ਰਲ ਮਿਲ ਕੇ ਰਹੋ, ਪਿਆਰ ਨਾਲ ਰਹੋ। ਮੇਲੇ ਦਾ ਕੰਮ ਹੀ ਮੇਲ ਜੋਲ ਹੁੰਦਾ ਹੈ। ਮੇਲੇ ਬਜ਼ੁਰਗਾਂ ਨੇ ਤਾਂ ਹੀ ਬਣਾਏ ਆ ਕਿ ਚਾਰ ਭਰਾ ਇਕੱਠੇ ਹੋ ਕੇ ਖੁਸ਼ੀ ਮਨਾ ਲੈਂਦੇ ਆ ਨਾ, ਇਕੱਠੇ ਹੋ ਜਾਂਦੇ ਆ। ਆਪਾਂ ਘਰਾਂ ਦੇ ਵਿੱਚ ਭਾਵੇਂ ਰਿਸ਼ਤੇਦਾਰ ਇਕੱਠੇ ਹੋਣ, ਇੱਥੇ ਅਸੀਂ ਸਾਰਾ ਪਿੰਡ ਇਕੱਠਾ ਹੁੰਦਾ, ਨਾਲ ਦੇ ਪਿੰਡਾਂ ਤੋਂ ਲੋਕ ਆਉਂਦੇ ਆ, ਇੱਕ ਦੂਜੇ ਨਾਲ ਵਿਚਾਰ ਸਾਂਝੇ ਹੁੰਦੇ ਆ। ਬਹੁਤ ਵਧੀਆ ਮੇਲੇ ਬਣਾਏ ਤਾਂ ਹੈ, ਇਹ ਲੱਗਦੇ ਰਹਿਣ, ਲੋਕ ਐਂ ਖੁਸ਼ ਰਹਿਣ, ਇਹੀ ਦੁਆ ਕਰਦੇ ਆ। ਬਸ ਰਲ ਮਿਲ ਕੇ ਰਿਹਾ ਕਰੋ ਪਿਆਰ ਨਾਲ, ਇਹੀ ਦੁਆ।
ਬਹੁਤ ਬਹੁਤ ਮਿਹਰਬਾਨੀ ਜੀ।